ਕੀ ਨਾਮ ਆ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੇਰਾ ਨਾਮ ਆ ਜਸਵੀਰ ਸਿੰਘ ਤੇ ਇੱਕ ਇਨਸਾਨੀਅਤ ਦੇ ਨਾਤੇ ਮੈਂ ਹਨਾ, ਮੌਸਮ ਖਰਾਬ ਹੀ, ਮੈਂ ਵੀ ਪਿੰਡ ਨੂੰ ਜਾ ਰਿਹਾ ਸੀ ਤੇ ਮੈਂ ਜਾਂਦੇ ਰਾਹ 'ਚ ਵੇਖਿਆ ਐਕਸੀਡੈਂਟ ਹੋਇਆ ਪੰਡੋਰੀ ਰੋਡ ਤੇ ਬਾਬਾ ਫਾਰਮ ਦੇ ਸਾਹਮਣੇ। ਤੇ ਚਲੋ ਉੱਥੇ ਐਂਬੂਲੈਂਸ ਵਾਲਿਆਂ ਨੂੰ ਫੋਨ ਕੀਤਾ, ਉਹ ਵੀ ਆ ਗਏ, ਪ- ਘੱਟੋ ਘੱਟ ਪੰਦਰਾਂ ਵੀਹ ਮਿੰਟ ਲੱਗਾ। ਚਲੋ ਜਾਨੀ ਨੁਕਸਾਨ ਕਿਸੇ ਦਾ ਕੋਈ ਨਹੀਂ ਹੋਇਆ। ਇਹ ਆ ਕਿ ਕਾਫੀ ਉੱਦਾਂ ਲੱਤਾਂ ਟੁੱਟ ਗਈਆਂ ਤਿੰਨ ਜਣਿਆਂ ਦੀਆਂ, ਇੱਕ ਮਾਤਾ ਬਜ਼ੁਰਗ ਆ, ਉਹਨਾਂ ਨੂੰ ਇੱਥੇ ਤੱਕ ਪਹੁੰਚਾਇਆ ਵਾ। ਇੰਨਾ ਸ਼ੁਕਰ ਆ ਗੁਰੂ ਰਾਮਦਾਸ ਜੀ ਦਾ ਜਿਹੜੀ ਜਾਨੀ ਨੁਕਸਾਨ ਨਹੀਂ ਹੋਇਆ।
ਐਕਸੀਡੈਂਟ ਹੋਇਆ ਕਿਹੜੀ ਜਿਹੜੀ?
ਇਹ ਭਾਜੀ ਇਹ ਆਪਣੇ ਰਾਹ ਤੇ ਆਉਣ ਡਈ ਤੇ ਛੋਟਾ ਹਾਥੀ ਵੱਜਾ ਦੂਸਰੀ ਸਾਈਡ ਜਾ ਕੇ। ਗਲਤੀ ਉਹਦੀ ਇਹ ਆ, ਕਸੂਰ ਆ ਕਿ ਹਾਂ ਇਹ ਈ ਰਿਕਸ਼ੇ 'ਚ ਇੱਕ ਐਕਸੀਡੈਂਟ ਕੀਤਾ, ਦੂਜਾ ਭੱਜ ਗਿਆ। ਗਲਤੀ ਇਹਦੀ ਇਹ ਆ, ਤੂੰ ਰੁਕ ਜਾ ਜੇ ਐਕਸੀਡੈਂਟ ਹੋ ਗਿਆ ਹਨਾ, ਬੰਦੇ ਨੂੰ ਵੇਖ, ਜਾਨੀ ਨੁਕਸਾਨ ਆ, ਕੋਈ ਹਸਪੀਟਲ ਪਹੁੰਚਾਓ। ਤੇ ਚਲੋ ਬਾਕੀ ਉਹਦਾ ਨੰਬਰ ਨੋਟ ਵਾ, ਸਭ ਕੁਝ ਹੈਗਾ ਉੱਥੇ, ਲੋਕਾਂ ਨੇ ਵੀਡੀਓ ਬਣਾਈ ਆ, ਉਹ ਵੀ ਫੜਿਆ ਜਾਏਗਾ ਬੰਦਾ। ਬਾਕੀ ਇਹ ਚਲੋ ਇੱਥੇ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਦਾ। ਇਹ ਅਕਾਲ ਇਹ ਭਾਜੀ ਲਗਭਗ ਤਿੰਨ ਬੀਬੀਆਂ ਵਾ, ਈ ਰਿਕਸ਼ੇ ਵਾਲਾ ਵੀ, ਮਤਲਬ ਪੰਜ ਜਣੇ ਸੀ ਜਿਹੜੇ ਸਾਰੇ ਫੱਟ ਰਹੇ ਆ, ਸੱਟਾਂ ਲੱਗੀਆਂ ਕਾਫੀ ਜ਼ਿਆਦਾ। ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਤੁਹਾਡੇ ਵੱਲੋਂ ਲਿਆਂਦਾ ਗਿਆ?
ਲਿਆਂਦਾ ਵੀ ਗਿਆ, ਐਂਬੂਲੈਂਸ ਵੀ ਆ ਗਈ। ਆਪਾਂ ਵੀ ਜਿੰਨਾ ਅਸੀਂ ਫਿਰ ਉੱਥੋਂ ਚੁੱਕ ਕੇ ਈ ਰਿਕਸ਼ਾ ਸਿੱਧਾ ਕੀਤਾ, ਥੱਲੇ ਆਏ ਦੇ ਸੀ, ਉਹਨਾਂ ਚੁੱਕ ਕੇ ਤੁਹਾਡੇ ਸਾਹਮਣੇ ਖੂਨ ਨਾਲ ਲਿਬੜੇ ਆ, ਕੋਈ ਹੱਥ ਨਹੀਂ ਪਾਉਂਦਾ ਤੇ ਆਪਾਂ ਇੱਥੇ ਤੱਕ ਪਹੁੰਚਾਇਆ, ਜਿਹੜਾ ਫਰਜ਼ ਹੀ ਪੂਰਾ ਕੀਤਾ ਵਾ। ਅੱਗੇ ਹੁਣ ਹਨਾ ਜੋ ਇਹਨਾਂ ਦੀ ਕਾਰਵਾਈ ਹੈ ਕਰਨ।
ਪੈਨਸ਼ਨ ਕਢਾਉਣ ਆਏ ਸੀ ਤੇ ਲੋਕਲ ਸਵਾਰੀ ਤੇ ਬੈਠੇ ਦੇ ਸੀ, ਉਹ ਪੈਟਰੋਲ ਪੰਪ ਤੇ ਆ ਕੇ ਕੋਈ ਬੱਸ ਵਾਲਾ ਹੀ ਮਾਰ ਕੇ ਚਲ ਗਿਆ ਸੀ। ਹਾਂਜੀ।
ਕਿੱਥੋਂ ਰਹਿਣ ਵਾਲੇ ਹੋ?
ਇਹ ਗੋਤ ਭੱਟੀਆਂ ਭੱਟੀਆਂ ਪਿੰਡ ਇਹਨਾਂ ਦਾ।
ਕੀ ਨਾਮ ਜੀ?
ਸ਼ਰਿਸ਼ਤਾ ਦੇਵੀ।
ਕਿੱਥੋਂ ਕਿੱਧਰ ਨੂੰ ਜਾਣ ਡੇ ਸੀ?
ਇਹ ਘਰ ਜਾਣ ਡੇ ਸੀ ਇਹ ਬ- ਇੱਥੋਂ ਬਾਜ਼ਾਰੋਂ ਗੁਰਦਾਸਪੁਰੋਂ।
ਕਿੱਥੋਂ?
ਕਿੱਥੇ ਕੀ ਹੋਈ ਆ ਦੁਰਘਟਨਾ, ਕਿੱਥੇ ਹੋਈ ਹੈ?
ਇਹ ਸਾਡੇ ਲਾਗੇ ਪੈਟਰੋਲ ਪੰਪ ਆ।
ਕਿੱਥੇ?
ਉਹ ਕਿਹੜੇ ਪਿੰਡ ਦਾ ਨਾਂ? ਪੰਡੋਰੀ ਰੋਡ ਤੇ।
ਕੀ ਲੱਗਦਾ ਤੁਹਾਡੇ?
ਮੇਰੀ ਸੱਸ ਆ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਕਿਸੇ ਨੇ ਵਾ- ਫੋਨ ਕੀਤਾ ਤੋਂ ਬਾਹਰੋਂ ਕਿ ਤੁਹਾਡੀ ਮਾਤਾ ਜੀ ਦੇ ਐਕਸੀਡੈਂਟ ਹੋਇਆ ਏ ਤੇ ਅਸੀਂ ਜਲਦੀ, ਇਹ ਸਾਰੇ ਕੰਮ ਤੇ ਗਏ ਸੀ, ਮੈਂ ਇਹਨਾਂ ਨੂੰ ਫੋਨ ਕੀਤਾ ਤੇ ਫਿਰ ਇਹ ਛੋਟੇ ਬਰੇ ਆ ਦਿਓਰ ਨੇ, ਇਹ ਆਏ। ਇਸ ਤੋਂ ਬਾਅਦ ਆਪਾਂ ਹੁਣੇ ਆਏ ਹੁੰਦੇ।
ਕਿੰਨੇ ਕੁ ਲੋਕ ਜ਼ਖਮੀ ਹੋਏ?
ਹਾਂਜੀ, ਉਹ ਆਂਟੀ ਵੀ ਫਿਰ ਇਹਨਾਂ ਦੇ ਨਾਲ ਹੀ ਕਹਿੰਦੇ ਉਹ ਵੀ।
ਸਾਰੇ ਈ ਰਿਕਸ਼ੇ ਵਿੱਚ ਹੀ?
ਹਾਂਜੀ।
ਸਾਰੇ ਜ਼ਖਮੀ ਹੋਏ?
ਹਾਂਜੀ ਹਾਂਜੀ।